ਸਭ ਤੋਂ ਮੈਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਮੁਬਾਰਕਾਂ ਸਾਡੇ ਚੈਨਲ ਵੱਲੋਂ ਮੈਮ ਤੁਹਾਨੂੰ ਲੋਹੜੀ ਦੀਆਂ ਜੀ।
Thank you sir.
Ma'am, ਜਿਹੜਾ ਲੋਹੜੀ ਦਾ ਤਿਉਹਾਰ ਤੁਸੀਂ ਮਨਾ ਰਹੇ ਸਕੂਲ 'ਚ, ਹਰ ਸਾਲ ਮਨਾਇਆ ਜਾਂਦਾ ਜੀ?
ਹਾਂਜੀ, ਹਰ ਸਾਲ ਮਨਾਇਆ ਜਾਂਦਾ ਹੈਗਾ।
ਬੱਚਿਆਂ ਨੂੰ ਕੀ ਪ੍ਰੇਰਿਤ ਕੀਤਾ ਜਾਂਦਾ ਲੋਹੜੀ ਦੇ ਬੱਚਿਆਂ ਨੂੰ ਖਾਸ ਕਰਕੇ?
ਖਾਸ ਤੌਰ 'ਤੇ ਜਿਹੜਾ ਬੱਚਿਆਂ ਨੂੰ ਪ੍ਰੇਰਿਤ ਕੀਤਾ ਜਾਂਦਾ ਹੈਗਾ ਮਿਲ ਜੁਲ ਕੇ ਰਹਿਣ ਦਾ ਅਤੇ ਹਰ ਤਿਉਹਾਰ ਦੇ ਪ੍ਰਤੀ ਜਾਗਰੂਕ ਹੋਣ ਦਾ ਅਤੇ ਹੋਰ ਵੀ ਕਈ ਗੱਲਾਂ ਜਿਹੜੀਆਂ ਹੈਗੀਆਂ ਉਹਨਾਂ ਦੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਹੈਗੀਆਂ, ਤਾਂ ਜੋ ਬੱਚੇ ਕਿਸੇ ਵੀ ਖੇਤਰ ਦੇ ਵਿੱਚ ਪਿੱਛੇ ਨਾ ਰਹਿ ਜਾਣ।
ਜਾ ਕੇ ਮਲਟੀ ਦਾ ਨਾਮ ਤਾਂ ਹਰ ਖੇਤਰ 'ਚ ਉੱਪਰ ਚੱਲਦਾ ਆ ਰਿਹਾ ਜੀ।
ਹਾਂਜੀ, ਮਲਟੀ ਦਾ ਸ਼ੁਰੂ ਤੋਂ ਆ ਰਿਹਾ ਹੈਗਾ, ਆਉਂਦਾ ਰਹੇਗਾ ਵੀ ਜੀ। ਅਤੇ ਮੈਂ ਇਹ ਉਮੀਦ ਕਰਦੀ ਹਾਂ ਜਿਵੇਂ ਸਾਨੂੰ ਸਰਕਾਰਾਂ ਦਾ ਯੋਗਦਾਨ ਜਾਂ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸੰਜੀਵ ਸ਼ਰਮਾ ਜੀ ਦਾ ਜਾਂ ਸਾਡੇ ਡਿਪਟੀ ਡੀ ਓ ਰਵਿੰਦਰਪਾਲ ਸਿੰਘ ਜੀ ਦਾ ਜਾਂ ਸਾਡੇ ਹੋਰ ਮੇਰੇ ਅਧਿਆਪਕ ਸਾਥੀਆਂ ਦਾ ਜਿਵੇਂ ਸਹਿਯੋਗ ਮਿਲ ਰਿਹਾ ਹੈਗਾ ਅਤੇ ਬੱਚਿਆਂ ਨੂੰ ਅਗਵਾਈ ਮਿਲ ਰਹੀ ਹੈਗੀ ਆ, ਉਸ ਤਰ੍ਹਾਂ ਹਮੇਸ਼ਾ ਹੀ ਮਲਟੀਪਰਪਜ਼ ਦਾ ਨਾਮ ਜਿਹੜਾ ਹੈਗਾ ਉਹ ਪਹਿਲੇ ਨੰਬਰ 'ਤੇ ਰਿਹਾ ਹੈ, ਉਹ ਰਹੇਗਾ।
ਆਮ ਸਕੂਲਾਂ 'ਚ ਦੇਖਿਆ ਜਾਂਦਾ ਕਿਸੇ ਤਰ੍ਹਾਂ ਦੇ ਮੈਮ ਦੀ ਨਹੀਂ ਬਣਦੀ, ਪ੍ਰਿੰਸੀਪਲ ਦੀ ਆਪਸ ਵਿੱਚ ਕੋਈ ਐਸ ਐਸ ਮਤਭੇਦ ਵਗੈਰਾ?
ਨਹੀਂ ਜੀ, ਮਲਟੀ ਦੀ ਇਹੀ ਖਾਸੀਅਤ ਹੈ, ਅੱਜ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਤਭੇਦ ਜਿਹੜਾ ਹੈਗਾ ਨਾ ਹੋਇਆ, ਔਰ ਇਹ ਵੀ ਮੈਂ ਕਮਿਟਮੈਂਟ ਕਰਕੇ ਚੱਲਾਂਗੀ ਔਰ ਨਾ ਹੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਜਦ ਤੱਕ ਮੈਂ ਉਰੇ ਹਾਂ ਤਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਤਭੇਦ ਨਹੀਂ ਹੋਏਗਾ।
ਲਾਸਟ ਵਿੱਚ ਤੁਸੀਂ ਕੀ ਕਹੋਗੇ ਜੀ?
ਲਾਸਟ 'ਚ ਮੈਂ ਇਹੀ ਕਹਾਂਗੀ ਕਿ ਜਿਹੜਾ ਇਹ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈਗਾ, ਉਲੀਕਿਆ ਜਾ ਰਿਹਾ ਹੈਗਾ, ਉਸ ਦੇ ਉੱਤੇ ਮੇਰੇ ਸਾਰੇ ਪੰਜਾਬ ਦੇ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਅਤੇ ਉਹ ਉਹਨਾਂ ਦੇ ਜਿਹੜੇ ਪਰਿਵਾਰ ਹੈਗੇ ਆ ਹਮੇਸ਼ਾ ਵੱਧਦੇ ਫੁੱਲਦੇ ਰਹਿਣ ਅਤੇ ਉਹਨਾਂ ਦੇ ਬੱਚੇ ਜਿਹੜੇ ਹੈਗੇ ਆ ਉਹ ਤਰੱਕੀਆਂ ਕਰਦੇ ਰਹਿਣ ਔਰ ਸਰਕਾਰਾਂ ਦਾ ਸਾਡੇ ਸਿਰ ਦੇ ਉੱਤੇ ਹੱਥ ਜਿਹੜਾ ਹੈਗਾ ਜਿਸ ਤਰ੍ਹਾਂ ਪਹਿਲਾਂ ਬਣਿਆ ਹੋਇਆ ਹੈਗਾ ਉਸ ਤਰ੍ਹਾਂ ਬਣਿਆ ਰਹੇ।
ਨਮਸਕਾਰ ਦੋਸਤੋ, ਅੱਜ ਅਸੀਂ ਤੁਹਾਨੂੰ ਮਲਟੀਪਰਪਜ਼ ਸਕੂਲ ਦੇ ਵਿੱਚ ਲੈ ਕੇ ਆਏ ਹਾਂ, ਜਿੱਥੇ ਲੋਹੜੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਤੇ ਅਸੀਂ ਪ੍ਰਿੰਸੀਪਲ ਮੈਮ ਨਾਲ ਵੀ ਗੱਲ ਕੀਤੀ ਤੇ ਉਹਨਾਂ ਨੇ ਲੋਹੜੀ ਦੇ ਤਿਉਹਾਰ ਦੇ ਉੱਤੇ ਸਾਰੇ ਦੇਸ਼ ਵਾਸੀਆਂ ਨੂੰ ਵੀ ਵਿਸ਼ ਕੀਤਾ ਅਤੇ ਮੈਮ ਨੇ ਬੜੇ ਹੀ ਅੱਛੇ ਸੁਭਾਅ ਦੇ ਨਾਲ ਸਾਨੂੰ ਵੀ ਮਿਲਣਸਾਰ ਨੇ ਤੇ ਉਹਨਾਂ ਦੇ ਨਾਲ ਵੀ ਤੁਹਾਨੂੰ ਅ, ਗੱਲ ਕਰਵਾਵਾਂਗੇ ਮੈਡਮ ਦੇ ਨਾਲ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਚੱਲੇ ਮਲਟੀਪਰਪਜ਼ ਸਕੂਲ ਦੇ ਵਿੱਚ, ਜਿੱਥੇ ਸਟੂਡੈਂਟਸ ਦੇ ਨਾਲ ਆਪਾਂ ਉਹਨਾਂ ਕਿੱਦਾਂ ਉਹ ਲੋਹੜੀ ਦਾ ਤਿਉਹਾਰ ਮਨਾ ਰਹੇ ਨੇ, ਉਹਨਾਂ ਨਾਲ ਡਿਸਕਸ਼ਨ ਕਰਦੇ ਹਾਂ। ਤੇ ਆਓ ਲੈ ਕੇ ਚੱਲੀਏ ਤੁਹਾਨੂੰ।
ਦੋਸਤੋ, ਹੁਣ ਆਪਾਂ ਤੁਹਾਨੂੰ ਮਲਟੀਪਰਪਜ਼ ਦੇ ਜੋ ਨੌਜਵਾਨ ਉਹ ਲੋਹੜੀ ਮਨਾ ਰਹੇ ਨੇ, ਆਪਾਂ ਉਹਨਾਂ ਨਾਲ ਗੱਲ ਕਰਕੇ ਦੇਖਦੇ ਹਾਂ ਕਿ ਅੱਜ ਉਹਨਾਂ ਨੂੰ ਲੋਹੜੀ ਦਾ ਕਿੰਨਾ ਕੁ ਉਤਸ਼ਾਹ ਹੈ। ਥੋੜਾ ਲਵੇ ਆ ਜਾਓ, ਮਾਈਕ ਦੀ ਪ੍ਰੋਬਲਮ ਆ। ਬਾਈ, ਤੁਹਾਡਾ ਨਾਮ ਕੀ ਹੈ?
ਕਰਨਵੀਰ ਸਿੰਘ ਜੀ।
ਹੈਂ?
ਕਰਨਵੀਰ ਸਿੰਘ।
ਉਹ ਮਾਈਕ ਬੰਦ ਕਰਵਾਉਣਾ ਜੀ। ਤੇ ਕਰਮਵੀਰ ਜੀ, ਤੁਸੀਂ ਲੋਹੜੀ ਦਾ ਤਿਉਹਾਰ ਕਿੱਦਾਂ ਮਨਾ ਰਹੇ ਹੋ ਅੱਜ?
ਬਹੁਤ ਵਧੀਆ ਲੱਗ ਰਿਹਾ ਜੀ, ਸਕੂਲ ਦੇ ਵਿੱਚ ਲੋਹੜੀ ਮਨਾ ਰਹੇ ਹਾਂ। ਮੈਂ ਤਾਂ ਵੈਸੇ ਪਹਿਲੀ ਵਾਰ ਹੀ ਮਨਾ ਰਿਹਾ ਸਕੂਲ ਦੇ ਵਿੱਚ ਲੋਹੜੀ। ਹਾਂਜੀ, ਬਹੁਤ ਵਧੀਆ ਲੱਗ ਰਿਹਾ, ਸਾਰੇ ਇਕੱਠੇ ਮਨਾ ਰਹੇ ਹਾਂ ਲੋਹੜੀ।
ਤੇ ਮੈਨੂੰ ਇੱਕ ਗੱਲ ਹੋਰ ਦੱਸੋ, ਜਿਵੇਂ ਤੁਸੀਂ ਆਪਣਾ ਲੋਹੜੀ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈਗਾ?
ਇਹ ਕੋਈ ਹੁੰਦਾ ਸੀਗਾ ਜੀ, ਰਾਜਾ ਹੁੰਦਾ ਸੀ, ਉਹਦੀ ਭੈਣ ਹੁੰਦੀ ਸੀ ਜੀ, ਮੂੰਹ ਬੋਲੀ ਭੈਣ ਬਣਾਈ ਹੋਈ ਸੀ ਉਹਦੀ, ਉਹਦਾ ਕੋਈ ਚੱਕਰ ਸੀਗਾ ਜੀ ਇੰਨਾ।
ਅੱਛਾ। ਹਾਂ। ਹਾਂ। ਚੱਕਰ ਨਹੀਂ ਸੀਗਾ, ਚੱਕਰ ਨਹੀਂ ਸੀਗਾ।
ਉਹਨੇ ਮਤਲਬ ਬਚਾ ਬਚਾਇਆ ਸੀਗਾ ਉਹਨੂੰ।
ਹਾਂ, ਚੱਕਰ ਨਹੀਂ, ਹਾਂ, ਬਚਾਇਆ ਸੀ।
ਤੇ ਉਹਦੇ ਜਿਹੜਾ ਅਹ, ਉਹਦੀ ਮੂੰਹ ਬੋਲੀ ਭੈਣ ਸੀ, ਉਹਨੇ ਬਣਾਈ ਹੋਈ ਸੀ, ਉਹਦਾ ਪਤੀ ਉਹਨੂੰ, ਉਹਦੇ ਜਿਹੜਾ ਭਾਈ ਸੀਗਾ, ਉਹਨੂੰ ਮਾਰਨਾ ਚਾਹੁੰਦਾ ਸੀ।
ਬਚਾਇਆ ਕਿਉਂ ਸੀਗਾ? ਹਾਂ। ਹਾਂ। ਨਹੀਂ ਨਹੀਂ ਵੀਰੇ, ਤੁਸੀਂ ਦੋ ਉਲਟਾ ਇਤਿਹਾਸ ਹੀ ਬਦਲਦਾ ਐਕਚੁਅਲ ਚ।
ਅੱਛਾ ਜੀ।
ਹਾਂ, ਇਹ ਤਾਂ ਮਤਲਬ ਚਲੋ ਮੈਂ ਤਾਂ ਉਹ ਨਹੀਂ, ਉਹ ਹੋਲਿਕਾ ਸੀ ਯਾਰ, ਤੁਸੀਂ ਇਤਿਹਾਸ ਹੀ ਚੇਂਜ ਕਰਦਾ।
ਅੱਛਾ ਜੀ।
ਅੱਛਾ ਚਲੋ, ਤੁਸੀਂ ਕੋਈ ਗਾਣਾ ਸੁਣਾ।
ਚਲੋ ਕੋਈ ਨਹੀਂ।
ਐਕਚੁਅਲ ਚ ਪਤਾ ਕੀ ਸੀ, ਇੱਕ ਦੁੱਲਾ ਸੀ ਭੱਟੀ ਵਾਲਾ।
ਹਾਂ, ਦੁੱਲਾ ਭੱਟੀ ਵਾਲਾ।
ਹਾਂ, ਉਸਨੇ ਇਹ ਜਿਹੜਾ ਲੋਹੜੀ ਦਾ ਤਿਉਹਾਰ ਹੈ ਨਾ, ਜਦੋਂ ਦਹੇਜ ਹੁੰਦਾ ਸੀ ਪਹਿਲਾਂ ਤੇ ਛੇ ਸ਼ੱਕਰ ਪਾਉਂਦੇ ਸੀ ਦਹੇਜ ਦੇ ਬਤੌਰ, ਉਹਦੇ ਉੱਤੇ ਸ਼ੱਕਰ ਪਾਉਂਦੇ ਸੀ।
ਹਾਂਜੀ।
ਤੇ ਜਿਹੜੀ ਲੋਹੜੀ ਸੀ, ਜੰਗਲ ਦੇ ਵਿੱਚ ਲੱਕੜਾਂ ਜਲਾ ਕੇ ਉਹਨਾਂ ਦਾ ਵਿਆਹ ਕਰਵਾਇਆ ਸੀ ਤੇ ਉਹਨਾਂ ਦੀ ਅ, ਦੇਖਭਾਲ ਕੀਤੀ ਸੀ। ਜਿਹੜੀਆਂ ਕੁੜੀਆਂ ਸੀ, ਉਹ ਰਾਜਾ ਸੀ ਉਦੋਂ ਉਸ ਟਾਈਮ 'ਚ ਲੈ ਜਾਂਦੇ ਹੁੰਦੇ ਸੀ।
ਹਾਂਜੀ।
ਤਾਂ ਇਸ ਕਰਕੇ ਲੋਹੜੀ ਦਾ ਤਿਉਹਾਰ ਮਨਾਉਂਦੇ ਨੇ ਦੁੱਲਾ ਭੱਟੀ ਵਾਲੇ ਦੇ ਨਾਮ ਤੇ।
ਹਾਂਜੀ।
ਤੇ ਹੁਣ ਤੁਸੀਂ ਕੋਈ ਗਾਣਾ ਵਗੈਰਾ ਜਾਂ ਕੁਛ ਏਦਾਂ ਦਾ ਸੁਣਾਓਗੇ ਲੋਹੜੀ ਦੇ ਤਿਉਹਾਰ?
ਗਾਣਾ ਤਾਂ ਜੀ ਆਹੀ ਸੁਣਾਉਂਦੇ।
ਹੈਂ? ਕਿਹਨੂੰ ਆਉਂਦਾ ਜੀ ਲੋਹੜੀ ਦਾ ਤਿਉਹਾਰ ਵਗੈਰਾ ਪਤਾ ਵੀ ਕਿਉਂ ਮਨਾਉਂਦੇ ਨੇ ਵੈਸੇ?
ਹਾਂ, ਚਲੋ ਠੀਕ, ਕੁਛ ਆਉਣਾ ਨਹੀਂ ਹੁਣ। ਸਾਡੇ ਮਲਟੀਪਰਪਜ਼ ਸਕੂਲ ਦੇ ਜੋ ਟੀਚਰ ਸਾਹਿਬਾਨ ਨੇਗੇ, ਜੋ ਇਹਨਾਂ ਬੱਚਿਆਂ ਨੂੰ ਬਚਪਨ ਤੋਂ ਲੈ ਕੇ ਬੜੇ ਹੋਣ ਤੱਕ ਪੂਰੀ ਉਹਨਾਂ ਦੀ ਜੋ ਬੜੇ ਹੋਣ ਤੱਕ ਦੀ ਰੂਪਰੇਖਾ ਬਣਾਉਂਦੇ ਨੇ, ਚੇਂਜ ਕਰਦੇ ਨੇ, ਉਹਨਾਂ ਦੇ ਲਾਈਫ ਨੂੰ ਸੁਧਾਰਦੇ ਨੇ, ਤੇ ਉਹ ਸਾਰੇ ਅੱਜ ਲੋਹੜੀ ਦਾ ਤਿਉਹਾਰ ਮਨਾ ਰਹੇ ਨੇ ਤੇ ਆਪਾਂ ਉਹਨਾਂ ਨਾਲ ਗੱਲ ਵੀ ਕਰਵਾਉਣੇ ਹੈਗੇ ਤੇ ਕਿ ਉਹ ਇੱਦਾਂ ਜੋ ਲੋਹੜੀ ਦਾ ਤਿਉਹਾਰ ਕਿੱਦਾਂ ਮਨਾ ਰਹੇ ਨੇ ਅੱਜ। ਹੁਣ ਅਸੀਂ ਸੁਖਵਿੰਦਰ ਜੀ ਨਾਲ ਗੱਲ ਕਰਦੇ ਹਾਂ ਕਿ ਉਹ ਅੱਜ ਮਲਟੀਪਰਪਜ਼ ਦੇ ਸਕੂਲ ਦੇ ਵਿੱਚ ਜੋ ਲੋਹੜੀ ਮਨਾਈ ਜਾ ਰਹੀ ਹੈ, ਉਹ ਕਿਸ ਤਰ੍ਹਾਂ ਮਨਾ ਰਹੇ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਨੂੰ ਥੋੜ੍ਹੇ ਲੋਹੜੀ ਦਾ ਇਤਿਹਾਸ ਦੱਸੋਗੇ ਕਿ ਲੋਹੜੀ ਦਾ ਇਤਿਹਾਸ ਕੀ ਹੈ?
ਸਰ, ਲੋਹੜੀ ਦਾ ਤਾਂ ਇਤਿਹਾਸ ਹੈ ਜਿਹੜਾ ਸਾਰਿਆਂ ਨੂੰ ਆਪਾਂ ਨੂੰ ਪਤਾ ਹੀ ਹੈ।
ਦੱਸੋਗੇ ਮਾੜਾ ਜਿਹਾ?
ਠੀਕ ਹੈ ਵੀ ਆਪਾਂ ਜਿਹੜਾ ਐਕਚੁਅਲੀ ਇਹਦੀ ਅਸੀਂ ਜਿਵੇਂ ਹੁਣ ਆਪਾਂ ਸਕੂਲ ਦੇ ਵਿੱਚ ਮਨਾ ਰਹੇ ਹਾਂ ਨਾ, ਤਾਂ ਸਕੂਲ ਦੇ ਵਿੱਚ ਇਸ ਦਾ ਇੱਕ ਵੱਡਾ ਸਾਈਨ ਬੱਚਿਆਂ ਵਾਸਤੇ ਹੁੰਦਾ ਹੈਗਾ।
ਹੂੰ
ਜਦੋਂ ਲੋਹੜੀ ਦਾ ਤਿਉਹਾਰ ਆਉਂਦਾ ਹੈ, ਕਿਵੇਂ ਮਨਾਇਆ ਜਾਂਦਾ ਸਾਰੇ ਵਿਦਿਆਰਥੀਆਂ ਨੂੰ, ਸਾਰਿਆਂ ਨੂੰ ਤੁਹਾਨੂੰ ਪਤਾ ਹੀ ਹੈ।
ਹਾਂਜੀ ਹੂੰ
ਬਟ ਇੱਕ ਇੱਕ ਸਾਈਨ ਵਿਦਿਆਰਥੀਆਂ ਵਾਸਤੇ ਵੀ ਹੁੰਦਾ ਹੈ ਕਿ ਹੁਣ ਜਿਹੜਾ ਮੌਸਮ ਹੈ ਉਹ ਇਸ ਤਰ੍ਹਾਂ ਦਾ ਚੇਂਜ ਹੋ ਗਿਆ ਕਿ ਸਾਡੇ ਸਾਰੇ ਜਿੰਨੇ ਗੇਮਾਂ ਵਗੈਰਾ, ਸਪੋਰਟਸ ਦਾ ਹੋਰ ਸਾਰਾ ਕੰਮ ਨਿਬੜ ਜਾਂਦਾ ਹੈ, ਖਤਮ ਹੋ ਜਾਂਦਾ।
ਹੂੰ ਹੂੰ
ਤੇ ਹੁਣ ਅਸੀਂ ਇੱਕ ਅਗਲੇ ਵਿਦਿਆਰਥੀਆਂ ਦੇ ਸਟੈਪ ਤੇ ਅਧਿਆਪਕਾਂ ਦੇ ਸਟੈਪ ਵੱਲ ਵਧ ਰਹੇ ਹਾਂ ਕਿ ਲੋਹੜੀ ਦੇ ਤਿਉਹਾਰ ਤੋਂ ਬਾਅਦ ਸਾਡੇ ਐਗਜ਼ਾਮ ਸਟਾਰਟ ਹੋਣੇ ਹੁੰਦੇ ਆ।
ਹੂੰ
ਇਹ ਇੱਕ ਸਾਈਨ ਹੁੰਦਾ ਕਿ ਲੋਹੜੀ ਦੇ ਤਿਉਹਾਰ ਮਨਾਉਣ ਤੋਂ ਬਾਅਦ ਸਾਰੇ ਵਿਦਿਆਰਥੀ, ਸਾਰੇ ਅਧਿਆਪਕ ਆਪਣੇ ਆਪਣੇ ਕੰਮਾਂ ਦੇ ਵਿੱਚ, ਆਪਣੇ ਵਿਸ਼ਿਆਂ ਦੇ ਵਿੱਚ, ਸਾਰਿਆਂ ਦੇ ਵਿੱਚ ਜੁਟ ਜਾਂਦੇ ਆ ਤੇ ਵਿਦਿਆਰਥੀ ਵੀ ਇਹ ਸਮਝਦੇ ਆ ਕਿ ਹੁਣ ਇਹ ਲੋਹੜੀ ਦਾ ਤਿਉਹਾਰ ਮਨਾਉਣ ਤੋਂ ਬਾਅਦ ਸਾਡਾ ਅਗਲਾ ਤਿਉਹਾਰ ਹੈ ਜਿਹੜਾ ਉਹ ਸਾਡੇ ਐਗਜ਼ਾਮ ਨੇ।
ਹੂੰ
ਇਸ ਕਰਕੇ ਅਸੀਂ ਜ਼ਿਆਦਾ ਇਸ ਨੂੰ ਵਿਦਿਆਰਥੀਆਂ ਦੇ ਨਾਲ ਜੁੜ ਕੇ ਹਰ ਸਾਲ, ਜਿਵੇਂ ਸਾਡੇ ਮੈਡਮ ਪ੍ਰਿੰਸੀਪਲ ਮੈਡਮ ਸ਼੍ਰੀਮਤੀ ਵਿਜੇ ਕਪੂਰ ਜੀ ਦੀ ਅਗਵਾਈ ਦੇ ਵਿੱਚ ਸਾਨੂੰ ਦੋ ਤਿੰਨ ਸਾਲ ਹੋ ਗਏ, ਅਸੀਂ ਇਸੇ ਤਰ੍ਹਾਂ ਹੀ ਮੱਥਾ ਟੇਕਦੇ ਆ ਲੋਹੜੀ ਦੇ ਉੱਤੇ ਤੇ ਵਿਦਿਆਰਥੀਆਂ ਦੇ ਨਾਲ ਆਪਣੀਆਂ ਖੁਸ਼ੀਆਂ ਨੇ ਜਿਹੜੀਆਂ ਤੇ ਅਧਿਆਪਕ ਨੇ ਉਹ ਸਾਂਝੀਆਂ ਕਰਦੇ।
ਜੀ। ਤੇ ਸਾਡੇ ਆਮ ਜਿਹੜੀ ਜਨਤਾ ਦੇ, ਸਾਡੇ ਆਮ ਲੋਕ ਨੇ ਪੰਜਾਬ ਦੇ, ਜਿੱਥੇ ਵੀ ਦੁਨੀਆ ਵੱਸਦੇ, ਸਾਡੇ ਪੰਜਾਬੀ ਵੱਸਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਰ, ਅਸੀਂ ਇਹੀ ਦਿੰਦੇ ਹਾਂ, ਮੈਸੇਜ ਦੇਣਾ ਚਾਹੁੰਦੇ ਹਾਂ ਕਿ ਲੋਹੜੀ ਦਾ ਤਿਉਹਾਰ ਕੀ, ਸਾਰੇ ਤਿਉਹਾਰ ਹੀ ਪੰਜਾਬ ਦੇ ਵਿੱਚ ਜਿੰਨੇ ਹੈਗੇ ਆ, ਇਹ ਸਾਡੀ ਏਕਤਾ ਦਾ, ਭਾਈਚਾਰਕ ਸਾਂਝ ਦਾ, ਸਾਰੀ ਹਰੇਕ ਚੀਜ਼ ਦਾ ਪ੍ਰਤੀਕ ਨੇ। ਤਾਂ ਅਸੀਂ ਇਹੀ ਮੈਸੇਜ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਸਾਨੂੰ ਰਲ ਮਿਲ ਕੇ ਖੁਸ਼ੀਆਂ ਦੇ ਨਾਲ ਇਹ ਸਾਰੇ ਤਿਉਹਾਰ ਆ ਜਿਹੜੇ ਉਹ ਮਨਾਉਣੇ ਚਾਹੀਦੇ।
ਧੰਨਵਾਦ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮਲਟੀਪਰਪਜ਼ ਦੇ ਵਿੱਚ ਲੋਹੜੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਪਹਿਲਾਂ ਆਪਣੇ ਸਰ ਦੇ ਨਾਲ ਕੀਤੀ, ਹੁਣ ਮੈਡਮ ਨਾਲ ਗੱਲ ਕਰਦੇ ਹਾਂ ਕਿ ਲੋਹੜੀ ਬਾਰੇ ਉਹਨਾਂ ਨੂੰ ਕਿੰਨੀ ਕੁ ਨੌਲੇਜ ਹੈ ਜਾਂ ਕੀ ਕੁਝ ਜਾਣਦੇ ਨੇ ਲੋਹੜੀ। ਅਹ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਮ, ਲੋਹੜੀ ਦਾ ਤਿਉਹਾਰ ਕਿਉਂ ਮਨਾਉਂਦੇ ਨੇ ਜੀ?
ਵੈਸੇ ਤਾਂ ਇਹ ਇੱਕ ਸੀਜ਼ਨਲ ਫੈਸਟੀਵਲ ਹੈ ਪੰਜਾਬ ਸਟੇਟ ਦੇ ਵਿੱਚ, ਤੇ ਹੋਰ ਵੀ ਕਈ ਰੀਜ਼ਨ ਹੈਗੇ ਆ, ਕਈ ਸਟੋਰੀਜ਼ ਇਹਦੇ ਵਾਸਤੇ ਹੈਗੀ ਹੈ ਵੀ ਦੁੱਲਾ ਜਿਸ ਤਰ੍ਹਾਂ ਦੁੱਲਾ ਭੱਟੀ ਵਾਲਾ ਸੀਗਾ ਤੇ ਉਹ ਲੋਕਾਂ ਦੀ ਹੈਲਪ ਕਰਦਾ ਸੀਗਾ ਤੇ ਉਹਨੇ ਇੱਕ ਲੜਕੀ ਨੂੰ ਧੀ ਬਣਾ ਕੇ ਵੀ ਉਹਦਾ ਵਿਆਹ ਕੀਤਾ ਸੀਗਾ।
ਹੂੰ ਕੋਈ ਇੱਕ ਸਟੋਰੀ ਸੁਣਾ ਦੋਗੇ ਸਾਨੂੰ ਇਹਦੇ ਬਾਰੇ? ਹਾਂਜੀ। ਹੂੰ ਬਿਲਕੁਲ ਬਿਲਕੁਲ
ਇਸੇ ਖੁਸ਼ੀ ਦੇ ਵਿੱਚ ਆਪਾਂ ਲੋਹੜੀ ਬਾਲਦੇ ਹਾਂ ਤੇ ਇਹ ਵੀ ਮੰਨਿਆ ਜਾਂਦਾ ਹੈ ਕਿ ਜਿਸ ਤਰ੍ਹਾਂ ਆਪਾਂ ਬੋਲਦੇ ਹਾਂ ਵੀ ਸਾਰਾ ਜਿਹੜਾ ਦਲਿੱਦਰ ਹੈ, ਸਾਰੀ ਜਿਹੜੀ ਨੈਗੇਟਿਵਿਟੀ ਹੈਗੀ ਹੈ, ਉਹ ਅਸੀਂ ਅੱਗ ਦੇ ਵਿੱਚ ਹੀ ਬਾਲ ਦਿੰਦੇ ਹਾਂ ਤੇ ਜਿਹੜੀ ਪੋਜ਼ੀਟਿਵਿਟੀ ਹੈ ਉਹ ਅਸੀਂ ਲੈ ਲੈਂਦੇ ਹਾਂ, ਕਿਉਂਕਿ ਅੱਗ ਦਾ ਵੀ ਇੱਕ ਦੇਵਤਾ ਹੈਗਾ, ਉਸ ਨੂੰ ਬਾਲਣਾ ਰਿਲੀਜੀਅਸ ਪਰਪਸ ਦੇ ਨਾਲ ਵੀ ਠੀਕ ਹੈ।
ਬਿਲਕੁਲ। ਨੈਗੇਟਿਵਿਟੀ, ਬਿਲਕੁਲ ਜੀ।
ਤੇ ਇਹਦੇ ਨਾਲ ਹੀ ਕੱਲ੍ਹ ਅਸੀਂ ਫਿਰ ਮੱਘਰ ਸੰਕ੍ਰਾਂਤੀ ਜਿਹੜੀ ਹੈ, ਮਾਘੀ ਦਾ ਤਿਉਹਾਰ ਵੀ ਮਨਾਉਂਦੇ ਹਾਂ।
ਜੀ ਮੈਮ, ਜਿਹੜਾ ਤੁਸੀਂ ਅੱਜ ਤਿਉਹਾਰ ਮਨਾ ਰਹੇ ਹੋਗੇ ਲੋਹੜੀ ਦਾ, ਉਹ ਕਿੱਦਾਂ ਮਨਾ ਰਹੇ ਹੋ ਤੇ ਕੀ ਕੁਛ ਕਰਨ ਵਾਲੇ ਹੋ ਅੱਜ ਦੇ ਤਿਉਹਾਰ ਦੇ ਵਿੱਚ?
ਇਹ ਇੱਕ ਰੀਤ ਜਿਹੜੇ ਸਾਡੇ ਪ੍ਰਿੰਸੀਪਲ ਮੈਮ ਨੇ ਚਲਾਈ ਹੋਈ ਹੈ, ਪਹਿਲਾਂ ਤੋਂ ਚਲਦੀ ਆਈ ਨੂੰ ਵੀ ਉਹਨਾਂ ਨੇ ਕੰਟੀਨਿਊ ਕੀਤਾ। ਤੇ ਮੈਮ ਜਿਹੜੇ ਹੈਗੇ ਆ, ਇਹ ਬੱਚਿਆਂ ਵਾਸਤੇ ਵੀ ਬਹੁਤ ਸਾਰਾ ਸਮਾਨ ਖਾਣ ਪੀਣ ਦਾ ਮੰਗਾ ਰਹੇ ਆ, ਟੀਚਰਸ ਵਾਸਤੇ ਵੀ ਮਿਊਜ਼ੀਕਲ ਜਿਹੜਾ ਹੈਗਾ ਪ੍ਰੋਗਰਾਮ ਵੀ ਹੋਏਗਾ। ਤੇ ਸਾਰਾ ਇਹਨਾਂ ਨੇ ਇੱਕ ਸਾਂਝਾ ਇੱਕ ਮਲਟੀ ਨੂੰ ਪੂਰੀ ਫੈਮਿਲੀ ਮੰਨਦੇ ਹੋਏ ਇੱਕ ਸਾਂਝੀ ਜਗ੍ਹਾ ਤੇ ਜਿਹੜੀ ਹੈਗੀ ਹੈ ਲੋਹੜੀ ਬਾਲਣ ਦਾ ਜਿਹੜਾ ਇਹ ਕਦਮ ਉਠਾਇਆ।
ਜੀ, ਧੰਨਵਾਦ ਜੀ।
Thank.
ਜਿਵੇਂ ਕਿ ਹੁਣ ਮੈਮ ਨੇ ਦੱਸਿਆ ਕਿ ਜਿਹੜਾ ਤਿਉਹਾਰ ਹੈਗਾ ਇੱਕ ਖੁਸ਼ੀਆਂ ਭਰਿਆ ਤਿਉਹਾਰ ਆ ਤੇ ਪੰਜਾਬ ਪੰਜਾਬ ਦੇ ਨਾਲ ਕਾਫੀ ਜੁੜਿਆ ਹੋਇਆ, ਜਿਵੇਂ ਦੁੱਲੇ ਭੱਟੀ ਦੀ ਸਟੋਰੀ ਵੀ ਬਾਰੇ ਉਹਨਾਂ ਨੇ ਦੱਸਿਆ। ਤੇ ਆਪਾਂ ਅੱਗੇ ਹੋਰ ਵੀ ਸਟੂਡੈਂਟਸ ਨਾਲ ਤੇ ਟੀਚਰਸ ਨਾਲ ਗੱਲ ਕਰਦੇ ਰਵਾਂਗੇ ਤੇ ਕਰਵਾਉਂਦੇ ਰਵਾਂਗੇ ਤੇ ਲੋਹੜੀ ਦਾ ਤਿਉਹਾਰ ਤੁਹਾਨੂੰ ਪੂਰੀ ਤਰ੍ਹਾਂ ਇੰਜੋਏ ਕਰਵਾਵਾਂਗੇ ਮਲਟੀਪਰਪਜ਼ ਸਕੂਲ ਦੇ ਵਿੱਚ। ਤੇ ਹੁਣ ਜਿਹੜੇ ਇੱਕ ਮੈਮ ਨੇ ਮਿਲੇ ਨੇ ਸਾਨੂੰ, ਬੜੇ ਅੱਛੇ ਮੈਮ ਨੇਗੇ ਹਰਵੀਰ ਕੌਰ, ਤੇ ਉਹ ਲੋਹੜੀ ਬਾਰੇ ਇੱਕ ਥੋੜ੍ਹਾ ਗੁਣਗੁਣਾ ਰਹੇ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ।
ਜਿਵੇਂ ਲੋਹੜੀ ਜਿਹੜਾ ਤਿਉਹਾਰ ਹੈ, ਸਾਰੇ ਜਾਣੇ ਜੇਕਰ ਧਿਆਨ ਨਾਲ ਸੁਣੋਗੇ, ਕਿਉਂਕਿ ਆਹ ਪੱਤਰਕਾਰ ਸਾਹਿਬ ਨੇ ਹੁਣ ਕਈ
ਮੈਮ ਜੀ, ਸਭ ਤੋਂ ਪਹਿਲਾਂ ਤਾਂ ਲੋਹੜੀ ਦੇ ਬਹੁਤ ਬਹੁਤ ਮੁਬਾਰਕਾਂ।
ਵਿਅਕਤੀਆਂ ਨੂੰ ਸਵਾਲ ਕੀਤਾ ਕਿ ਲੋਹੜੀ ਦਾ
ਹਾਂਜੀ, ਤੁਹਾਨੂੰ ਵੀ ਬਹੁਤ ਬਹੁਤ।
ਤੇ ਲੋਹੜੀ ਤੇ ਤੁਸੀਂ ਕੀ ਕੁਝ ਗਾਣਾ ਚਾਹੁੰਦੇ ਹੋ ਮੈਮ?
ਤਿਉਹਾਰ ਕਿਉਂ ਮਨਾਇਆ ਜਾਂਦਾ, ਇਹਦਾ ਇਤਿਹਾਸ ਕੀ ਹੈ। ਹੋ ਸਕਦਾ ਤੁਹਾਨੂੰ ਵੀ ਪੁੱਛ ਲੈਣ ਉਹ।
ਅ, ਹਾਂਜੀ, ਜਿਹੜੀ ਲੋਹੜੀ ਹੈ ਜਾਂ ਕੋਈ ਵੀ ਤਿਉਹਾਰ ਨੇ ਜਿਹੜੇ, ਇਹ ਨੱਚਣ ਗਾਉਣ ਦਾ ਹੀ ਪ੍ਰਤੀਕ ਨੇ, ਕਿਉਂਕਿ ਸਾਡੀ ਜਿਹੜੀ ਬਿਜ਼ੀ ਜ਼ਿੰਦਗੀ ਆ ਉਹਦੇ ਵਿੱਚ ਜਿਹੜੇ ਤਿਉਹਾਰ ਨੇ ਉਹ ਇਸ ਲਈ ਉਹ ਮਨਾਏ ਜਾਂਦੇ ਨੇ ਵੀ ਅਸੀਂ ਅਸੀਂ ਆਪਣੀ ਜਿਹੜੀ ਬਿਜ਼ੀ ਜ਼ਿੰਦਗੀ ਆ ਉਹਦੇ ਤੋਂ ਥੋੜ੍ਹਾ ਵਿਹਲਾ ਹੋ ਕੇ ਖੁਸ਼ੀਆਂ ਮਨਾ ਸਕੀਏ।
ਫਿਰ ਸਾਨੂੰ ਥੋੜ੍ਹਾ ਜਿਹਾ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਜੇ ਆਪਾਂ ਸਾਨੂੰ ਕਿਸੇ ਚੀਜ਼ ਬਾਰੇ, ਆਪਣੇ ਤਿਉਹਾਰ ਬਾਰੇ, ਆਪਣੇ ਪੰਜਾਬ ਦਾ ਤਿਉਹਾਰ ਹੋਵੇ, ਆਪਣੇ ਸੱਭਿਆਚਾਰਕ ਤਿਉਹਾਰ ਹੋਵੇ ਤੇ ਸਾਨੂੰ ਉਹਦਾ ਪਤਾ ਨਾ ਹੋਵੇ ਤਾਂ ਫਿਰ ਸਾਨੂੰ ਥੋੜ੍ਹਾ ਜਿਹਾ ਸਾਡੇ ਲਈ ਕੋਈ ਚੰਗੀ ਗੱਲ ਨਹੀਂ ਹੁੰਦੀ ਉਹ।
ਠੀਕ ਹੈ ਜੀ, ਤੇ ਕੁਝ ਸੁਣਾਓ ਸਾਨੂੰ ਇਹਦੇ ਲੋਹੜੀ ਦੇ ਤਿਉਹਾਰ ਤੇ ਅੱਜ।
ਹਾਂਜੀ, ਉਹ ਸਾਡੇ ਪੈਰਾਂ ਹੇਠ ਸਲਾਈਆਂ, ਸਾਡੇ ਪੈਰਾਂ ਹੇਠ ਸਲਾਈਆਂ ਨੀ, ਅਸੀਂ ਕਿਹੜੇ ਵੇਲੇ ਦੀਆਂ ਆਈਆਂ, ਸਾਨੂੰ ਲੋਹੜੀ ਦੇ ਦਿਓ ਜੀ, ਸਾਨੂੰ ਲੋਹੜੀ ਦੇ ਦਿਓ।
ਸੋ ਖੁਸ਼ੀ ਦਾ ਟਾਈਮ ਹੈ, ਤੁਹਾਡੇ ਨਾਲ ਦੋ ਮਿੰਟ ਦੇ ਲਈ ਮੈਂ ਇਸ ਲੋਹੜੀ ਦੇ ਤਿਉਹਾਰ ਉੱਪਰ ਵਿਚਾਰ ਚਰਚਾ ਸਾਂਝੀ ਕਰਨਾ ਚਾਹਾਂਗਾ। ਉਹ ਨਾਲ ਨਾਲ ਕਲਿੱਪ ਜਿਹੜੀਆਂ ਨੇ ਬਣ ਰਹੀਆਂ ਨੇ, ਸਾਰਿਆਂ ਨੂੰ ਲੋੜ ਨਹੀਂ, ਉਹ ਉਹਨਾਂ ਕੋਲੇ ਬੜਾ ਹਾਈ ਪਾਵਰ ਮਾਈਕ ਹੈ, ਉਹ ਕੈਪਚਰ ਕਰ ਲੈਂਦਾ ਉੱਥੋਂ ਦੀਆਂ ਸਾਰੀਆਂ ਜਿਹੜੀਆਂ ਧੁਨੀਆਂ ਨੇ, ਤੇ ਉਹ ਇਦਾਂ ਹੀ ਚੱਲਦਾ ਰਹੇਗਾ ਲਗਾਤਾਰ।
ਤੇ ਇਹਨਾਂ ਨੂੰ ਤਾਂ ਲੋਹੜੀ ਮਿਲ ਗਈ, ਹੁਣ ਆਪਾਂ ਦੇਖਦੇ ਹਾਂ ਅੱਗੇ ਹੋਰ ਕਿਤੇ ਜਾ ਕੇ ਲੋਹੜੀ ਅਹ, ਆਪਾਂ ਮਿਲਦੇ ਹਾਂ ਕਿਸੇ ਹੋਰ ਨੂੰ ਵੀ ਲੋਹੜੀ ਕਿੱਥੋਂ ਮਿਲਦੀ ਹੈ।
ਤੁਹਾਡੇ ਕੋਲੇ ਵੀ ਹੋਣਾ, ਜੇ ਤੁਹਾਡੇ ਕੋਲ ਪੁੱਛਿਆ ਜਾਊ।
ਮੈਡਮ ਦੇ ਦੇਖ। ਸਰ ਜੀ, ਦੋਨੋਂ ਹੱਥਾਂ 'ਚ ਹੋ ਜੂਗਾ ਦੇਖ।
ਇੱਧਰ ਹੋ, ਫੜ ਲੈ ਕੁਛ ਨਹੀਂ। ਵਧੀਆ।